ਪੰਜਾਬ ਸਰਕਾਰ ਵੱਲੋਂ ਸਾਰੇ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੁੜੀ ਗਈ ਹੈ ਜਿਹਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਿਆਦ ਬੀਪੀਐਸ ਸ਼੍ਰੀ ਸੁਰਿੰਦਰ ਲੰਬਾ ਜੀ ਐਸਐਸਪੀ ਤਰਨਤਾਰ ਤੇ ਰਿੱਪੂ ਤਪਨ ਐਸਪੀਡੀ ਤਰਨਤਾਰ ਦੀ ਨਿਗਰਾਨੀ ਹੈ ਜਿਹੜੀ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਥਾਣਾ ਖਾਲੜਾ ਦੀ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਜਦੋਂ ਦੋ ਵਿਅਕਤੀਆਂ ਸੰਦੀਪ ਸਿੰਘ ਜਿਹੜਾ ਖੇਮ ਕਰਨ ਦਾ ਰਹਿਣ ਵਾਲਾ ਤੇ ਆਕਾਸ਼ਦੀਪ ਸਿੰਘ ਜਿਹੜਾ ਮੈਜੀਪੁਰ ਥਾਣਾ ਖੇਮ ਕਰਨ ਦੇ ਦੋਨੋਂ ਦੋਸ਼ੀ ਜਿਹੜੇ ਥਾਣਾ ਖੇਮ ਕਰਨ ਦੇ ਰਹਿਣ ਵਾਲੇ ਆ ਇਹਨਾਂ ਨੂੰ 264 ਗ੍ਰਾਮ ਹੈਰਨ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਸੈੱਟ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਦੇ ਦੌਰਾਨ ਤਫ਼ਤੀਸ਼ ਇਹਨਾਂ ਪਾਸੋਂ ਇੱਕ ਗਲੌਕ ਪਿਸਟਲ 9mm ਜਿਹੜਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਮਗਾਇਆ ਜਾਂਦਾ ਉਹ ਬਰਾਮਦ ਹੋਇਆ ਤੇ ਇਹਨਾਂ ਦੇ ਫੋਨਾਂ ਦੀ ਜਿਹੜੀ ਮੋਡਲੀ ਜਾਂਚ ਕਰਦੇ ਹੋਏ ਇਹਦੇ ਪਾਕਿਸਤਾਨ ਦੇ ਸਮਰਥਕਾਂ ਨਾਲ ਸਿੱਧੇ ਸਬੰਧ ਜਿਹੜੇ ਆ ਉਹ ਤਸਦੀਕ ਹੋਏ ਸੋ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 13 ਡੇਟਡ ਜਿਹੜੀ ਆ 14126 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਥੱਲੇ ਥਾਣਾ ਖਾਲੜਾ ਵੀ ਕੇ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਨੂੰ ਮੁਕੱਦਮਾ ਆਜਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਆਪਰੇਸ਼ਨ ਪੰਜਾਬ ਪੁਲਿਸ ਤੇ BSF ਦਾ ਸਾਂਝਾ ਸੀ। ਸੋ ਇਹਨਾਂ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ। ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ ਇਸ ਗਤੀਵਿਧੀਆਂ ਵਿੱਚ ਸ਼ਾਮਲ ਹੋਰ ਵਿਅਕਤੀਆਂ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤੇ ਨਾਲ ਦੀ ਨਾਲੇ ਤਸਦੀਕ ਕੀਤਾ ਜਾਵੇਗਾ ਕਿ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਨੇ। ਤੇ ਇਹਨਾਂ ਵੱਲੋਂ ਹੋਰ ਕਿੰਨੇ ਇਹ ਜਿਹੜੀਆਂ ਡਿਲੀਵਰੀਜ਼ ਹੋ ਪਾਕਿਸਤਾਨ ਤੋਂ ਲਈਆਂ ਗਈਆਂ ਨੇ ਸੋ ਜਿੱਥੇ ਸਮਗਲਨਾ ਦੇ ਖਿਲਾਫ ਆਈ ਕਾਰਵਾਈ ਕਰ ਰਹੇ ਉੱਥੇ ਨਾਅ ਦੇ ਨਾਲ ਗੈਂਗਸਟਰਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਰੋਜ਼ਾਨਾ ਤੁਸੀਂ ਦੇਖਿਆ ਹੋਵੇਗਾ ਕਿ ਬਾਰਡਰ ਦੇ ਉੱਤੇ ਚੌਕਸੀ ਜਿਹੜੀ ਆ ਉਹ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ। ਜਿੱਥੇ 100-150 ਦੇ ਕਰੀਬ ਵਿਅਕਤੀ ਜਿਹੜੇ ਪੀਸੀਆਰ ਤੇ ਦਿਨ ਰਾਤ ਚੌਕਸੀ ਕਰ ਰਹੇ ਖਸਤੋਂ ਲਾਵਾ ਜਿਹੜੇ 7 ਤੋਂ 8 ਜਿਹੜੇ ਗੱਡੀਆਂ ਨੇ ਉਹ ਲਗਾਤਾਰ ਪੈਟਰੋਲਿੰਗ ਕਰ ਰਹੀ ਹੈ ਨੇ ਇਸ ਤੋਂ ਇਲਾਵਾ ਬੀਐਸਐਫ ਵੱਲੋਂ ਵੀ ਤੇ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਗਣਤੰਤਰਤਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਚੌਕਸੀ ਵਧਾਈ ਗਈ ਹੈ ਸੋ ਕਿਸੇ ਵੀ ਜੋ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਆ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ